ਇਸ ਵਕਤ ਜੈਤੋ ਵਿੱਚ ਮੌਜੂਦ ਆ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਜੈਤੋ ਵਿੱਚ ਰੋਡ ਸ਼ੋਅ ਕਰਨ ਲਈ ਪਹੁੰਚ ਰਹੇ ਨੇ। ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਜੋ ਫਰੀਦਕੋਟ ਤੋਂ ਵਿਧਾਇਕ ਨੇ ਗੁਰਦਿੱਤ ਸਿੰਘ ਸੇਖੋਂ, ਉਹ ਇੱਥੇ ਪਹੁੰਚੇ ਹੋਏ ਨੇ ਸਮਰਥਕਾਂ ਦੇ ਨਾਲ, ਪਰ ਇਹ ਇਕੱਠ ਜਿਹੜਾ ਹੈਗਾ ਉਹਨਾਂ ਦੇ ਨਾਲ ਨਜ਼ਰ ਆ ਰਿਹਾ। ਸੇਖੋਂ ਸਾਹਿਬ, ਕੀ ਲੱਗਦਾ ਮਾਹੌਲ ਵੇਖ ਕੇ?
ਦੇਖੋ, ਪੰਜਾਬ ਦੇ ਲੋਕਾਂ ਨੇ ਨਹੀਂ, ਪੂਰੇ ਦੇਸ਼ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਮੋਦੀ ਨੂੰ ਦੇਸ਼ ਚੋਂ ਚੱਲਦਾ ਕਰਨਾ। ਹਰ ਬੰਦਾ ਆਪਦਾ ਫਰਜ਼ ਸਮਝਦਾ ਹੈ, ਕਿਉਂਕਿ ਸਾਡੇ ਸ਼ਹੀਦਾਂ ਨੇ ਜਿਹੜੀਆਂ ਸਾਨੂੰ ਕੁਰਬਾਨੀਆਂ ਦੇ ਕੇ ਸੰਵਿਧਾਨ ਬਣਾ ਕੇ ਦਿੱਤਾ, ਅੱਜ ਸਾਡੇ ਸੰਵਿਧਾਨ ਨੂੰ ਵੀ ਖਤਰਾ ਹੋਇਆ। ਸੋ ਇਸ ਵਾਸਤੇ ਇਸ ਵਾਰ ਜਿਹੜਾ 13-0 ਜਿਹੜਾ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਉਹ ਪੂਰਾ ਕਰਾਂਗੇ ਔਰ ਦੇਸ਼ ਦੇ ਅੰਦਰ ਮੋਦੀ ਦੀ ਸਰਕਾਰ ਨੂੰ ਚੱਲਦਾ ਕਰਾਂਗੇ।
ਅੱਜ ਦਾ ਰੋਡ ਸ਼ੋਅ ਕਿਵੇਂ ਦੇਖਦੇ ਹੋ, ਤਸਵੀਰ ਬਦਲ ਰਹੀ ਹੈ ਕੁਝ?
ਬਹੁਤ ਵੱਡਾ ਰੋਡ ਸ਼ੋਅ ਆ ਜੀ। ਹਾਲੇ ਤਾਂ ਲੋਕ ਆ ਰਹੇ ਆ ਪਿੱਛੇ ਜਿਹੜਾ ਕਾਫਲਿਆਂ ਦੇ ਰੂਪ ਦੇ ਵਿੱਚ। ਤਾਂ ਅੱਜ ਦਾ ਰੋਡ ਸ਼ੋਅ ਆ ਜਿਹੜਾ, ਵੈਸੇ ਤਾਂ ਜਿੱਦੇ ਅਸੀਂ ਇਲੈਕਸ਼ਨ ਸ਼ੁਰੂ ਕੀਤਾ ਸੀ ਉਦੋਂ ਹੀ ਐਲਾਨ ਹੋ ਗਿਆ ਸੀ ਕਿ ਕਰਮਜੀਤ ਅਨਮੋਲ ਦਾ ਕੋਈ ਮੁਕਾਬਲਾ ਨਹੀਂ, ਪਰ ਦਿਨੋਂ ਦਿਨ ਜਿਹੜੀ ਸਾਡੀ ਲੋਕਪ੍ਰਿਅਤਾ ਵੱਧਦੀ ਜਾ ਰਹੀ ਹੈ ਔਰ ਵੋਟਾਂ ਦਾ ਜਿਹੜਾ ਵੋਟ ਸ਼ੇਅਰ ਵੀ ਲੋਕਾਂ ਨੂੰ ਸਾਡੀਆਂ ਗੱਲਾਂ ਵੀ ਸਮਝ ਆ ਰਹੀਆਂ, ਜਿਹੜੇ ਕਿਤੇ ਨਾ ਕਿਤੇ ਕੋਈ ਲੱਗਦਾ ਸੀ ਵੀ ਆਹ ਨਹੀਂ ਹੋਇਆ ਤਾਂ ਆਹ ਹੋ ਗਿਆ। ਤਾਂ 300 ਯੂਨਿਟ ਬਿਜਲੀ ਨੇ ਜਿਹੜਾ ਹਰ ਘਰ ਨੂੰ ਜਿਹੜਾ ਉਹ ਮਜ਼ਬੂਤ ਕੀਤਾ, ਸਕੂਲਾਂ ਨੇ ਗਰੀਬਾਂ ਦੇ ਬੱਚਿਆਂ ਦਾ ਜਿਹੜਾ ਭਵਿੱਖ ਸਵਾਰਿਆ, ਹਸਪਤਾਲਾਂ 'ਚ ਦਵਾਈਆਂ ਮਿਲ ਰਹੀਆਂ, ਸੜਕਾਂ ਬਣ ਰਹੀਆਂ, ਹੋਰ ਬੜੇ ਕੁਝ ਜਿਹੜੇ ਪ੍ਰੋਜੈਕਟ ਆ, ਮੈਡੀਕਲ ਕਾਲਜ ਬਣ ਰਹੇ ਆ, ਡਾਕਟਰਾਂ ਦੇਖੋ ਸਾਡੇ ਬੱਚੇ ਯੂਕਰੇਨ ਵਰਗੇ ਦੇਸ਼ਾਂ 'ਚ ਪੜ੍ਹਨ ਜਾਂਦੇ ਸੀ ਔਰ ਸਾਡੀ ਸਰਕਾਰ ਮੁੱਖ ਮੰਤਰੀ ਸਾਹਿਬ ਨੇ ਆਉਣ ਸਾਰ 6 ਮੈਡੀਕਲ ਕਾਲਜ ਆ ਜਿਹੜੇ 50 ਸਾਲ ਪਹਿਲਾਂ ਇੱਕ ਵੀ ਕਾਲਜ ਨਹੀਂ ਸੀ ਬਣਾਇਆ ਇਹਨਾਂ ਨੇ।
ਰੋਡ ਸ਼ੋਅ ਤੋਂ ਬਾਅਦ ਕੀ ਤਸਵੀਰ ਬਦਲੇਗੀ, ਕੀ ਅਸਰ ਪਵੇਗਾ?
ਰੋਡ ਸ਼ੋਅ ਤੋਂ ਬਾਅਦ ਜਿਹੜਾ ਹੈਗਾ ਇਹ ਗੱਲ ਡਿਕਲੇਅਰ ਹੈ ਕਿ ਫਰੀਦਕੋਟ ਤੋਂ ਕਰਮਜੀਤ ਅਨਮੋਲ ਜਿੱਤਣਗੇ ਔਰ ਸਾਰੇ ਪੰਜਾਬ ਦੀ ਤਸਵੀਰ ਆ ਜਿਹੜੀ ਉਹ ਤਾਂ ਸਾਫ਼ ਹੋ ਚੁੱਕੀ ਹੈ। ਪਰ ਅਸੀਂ ਜਿਹੜਾ ਆਖਰੀ ਦਮ ਤੱਕ ਅਸੀਂ ਖਿਡਾਰੀ ਹਾਂ, ਆਖਰੀ ਦਮ ਤੱਕ ਆਪਦਾ ਜ਼ੋਰ ਲਾਵਾਂਗੇ ਤਾਂ ਕਿ ਕਿਸੇ ਗੱਲੋਂ, ਕਿਉਂਕਿ ਜਿਨ੍ਹਾਂ ਨਾਲ ਲੜ ਰਹੇ ਹਾਂ ਉਹਨਾਂ ਦਾ ਕੋਈ ਪਤਾ ਨਹੀਂ ਉਹ ਕਿਹੋ ਜਿਹਾ ਛੜਯੰਤਰ ਕਰ ਸਕਦੇ ਆ, ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਆਪਣਾ ਉਹ ਜ਼ਹਿਰ ਫੈਲਾ ਸਕਦੇ ਆ। ਕਿਉਂਕਿ ਅੱਜ ਤੁਸੀਂ ਹੰਸਰਾਜ ਹੰਸ ਵਰਗੇ ਬੰਦੇ ਨੂੰ ਦੇਖ ਲਓ, ਉਹ ਲੋਕਾਂ ਨੂੰ ਜਿਹੜਾ ਹੈਗਾ ਲਿਸਟਾਂ ਬਣਾਉਣ ਦੀਆਂ ਧਮਕੀਆਂ ਦੇ ਰਿਹਾ ਜਾਂ ਪੈਰਾਂ 'ਤੇ ਬਹਾਉਣ ਦੀ ਗੱਲ ਕਰ ਰਿਹਾ। ਇਹ ਲੋਕਾਂ ਦਾ ਪਿਆਰ ਲੈਣ ਦੀ ਗੱਲ ਹੈ। ਅੱਜ ਸਾਡੀ ਸਰਕਾਰ ਹੋਣ ਦੇ ਬਾਵਜੂਦ ਵੀ ਅਸੀਂ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਸਾਡੇ ਕੰਮਾਂ ਤੋਂ ਵੋਟ ਪਾਓ, ਸਾਡੇ ਸਰਕਾਰ ਦੇ ਕੀਤੇ ਹੋਏ ਜਿਹੜੇ 2 ਸਾਲ ਦੇ ਕੰਮ ਉਹਨੂੰ ਵੇਖ ਕੇ ਵੋਟ ਪਾਓ। ਜੇ ਨਹੀਂ ਤੁਹਾਨੂੰ ਕੰਮ ਚੰਗੇ ਲੱਗਦੇ ਤਾਂ ਅੱਜ ਕਿਸਾਨ ਵੀ ਖੁਸ਼ ਹੈ, ਮਜ਼ਦੂਰ ਵੀ ਖੁਸ਼ ਹੈ, ਵਪਾਰੀ ਵੀ ਖੁਸ਼ ਹੈ, ਸਾਡਾ ਨੌਜਵਾਨ ਵੀ ਖੁਸ਼ ਹੈ, ਤਾਂ ਹਰ ਵਰਗ ਹੈ ਜਿਹੜਾ ਸਾਡਾ ਖੁਸ਼ ਹੈ। ਤਾਂ ਇਸ ਵਾਸਤੇ ਵੋਟ ਪਊਗੀ ਔਰ ਜਿੱਤ ਜ਼ਰੂਰੀ ਹੈ।
ਕੀ ਲੱਗਦਾ ਹੁਣ ਮਾਹੌਲ, ਪਿੰਡਾਂ ਦਾ ਮਾਹੌਲ ਕੀ ਕਹਿੰਦਾ? ਪਿੰਡਾਂ ਵਿੱਚ ਜਾ ਰਹੇ ਹੋ, ਲਗਾਤਾਰ ਮੀਟਿੰਗਸ ਹੋ ਰਹੀਆਂ ਪਿੰਡਾਂ ਵਿੱਚ।
ਦੇਖੋ, ਸਾਰੇ ਪਾਸੇ ਹੀ ਹੈ, ਪਿੰਡਾਂ ਸ਼ਹਿਰਾਂ ਦੇ ਵਿੱਚ ਕੋਈ ਵੀ ਇਹੋ ਜਿਹਾ ਹੈ ਨਹੀਂਗਾ ਵੀ ਪਿੰਡ ਵੱਧ ਆ ਜਾਂ ਸ਼ਹਿਰ ਘੱਟ ਹੈ। ਸ਼ਹਿਰਾਂ ਦੇ ਵਿੱਚ ਵੀ ਨੌਜਵਾਨਾਂ 'ਚ ਓਨਾ ਉਤਸ਼ਾਹ, ਬਜ਼ੁਰਗਾਂ 'ਚ ਓਨਾ ਉਤਸ਼ਾਹ, ਔਰ ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਕਿਸਾਨਾਂ 'ਚ ਵੀ ਓਨਾ ਉਤਸ਼ਾਹ, ਮਜ਼ਦੂਰਾਂ 'ਚ ਵੀ ਓਨਾ ਉਤਸ਼ਾਹ। ਸੋ ਸਾਰੇ ਵਰਗ ਸਰਕਾਰ ਦੇ ਕੰਮਾਂ ਤੋਂ ਖੁਸ਼ ਹੈ।
ਤਾਂ ਬਿਲਕੁਲ ਇਸ ਵਕਤ ਸਾਡੇ ਨਾਲ ਗੁਰਦਿੱਤ ਸਿੰਘ ਸੇਖੋਂ ਸਾਹਿਬ ਮੌਜੂਦ ਸੀਗੇ, ਜੋ ਕਿ ਵਿਧਾਇਕ ਨੇ ਫਰੀਦਕੋਟ ਤੋਂ, ਅਤੇ ਇਸ ਵਕਤ ਕੁਝ ਹੀ ਦੇਰ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਜੈਤੋ ਵਿੱਚ ਪਹੁੰਚਣਗੇ ਤੇ ਵੱਡਾ ਰੋਡ ਸ਼ੋਅ ਜਿਹੜਾ ਹੈਗਾ ਜੈਤੋ ਵਿੱਚ ਕੀਤਾ ਜਾਵੇਗਾ। ਫਿਲਹਾਲ ਵੇਖਦੇ ਹਾਂ ਤਸਵੀਰ ਕਿਹੋ ਜਿਹੀ ਰਹਿਣ ਵਾਲੀ ਹੈ।
ਜੈਤੋ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।